ਤਾਂ ਸ਼੍ਰੀਨਗਰ ਦੇ ਵਿੱਚ ਹੋਏ ਅੱਤਵਾਦ ਹਮਲੇ ਦੇ ਰੋਸ ਦੇ ਵਜੋਂ ਅੰਮ੍ਰਿਤਸਰ ਵਿੱਚ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਅਤੇ ਹਲਕਾ ਸੈਂਟਰਲ ਤੋਂ ਐਮਐਲਏ ਡਾਕਟਰ ਅਜੇ ਗੁਪਤਾ, ਹਲਕਾ ਦੱਖਣੀ ਤੋਂ ਐਮਐਲਏ ਡਾਕਟਰ ਇੰਦਰਬੀਰ ਸਿੰਘ ਨਿੱਜਰ ਅਤੇ ਸਾਬਕਾ ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਅਸ਼ੋਕ ਤਲਵਾਰ ਅਤੇ ਕਈ ਆਮ ਆਦਮੀ ਪਾਰਟੀ ਦੇ ਨੇਤਾਵਾਂ ਦੇ ਵੱਲੋਂ ਇੱਕ ਕੈਂਡਲ ਮਾਰਚ ਅੰਮ੍ਰਿਤਸਰ ਦੇ ਹਾਥੀ ਗੇਟ ਤੋਂ ਲੈ ਕੇ ਦੁਰਗਿਆਣਾ ਮੰਦਿਰ ਤੱਕ ਕੱਢਿਆ, ਜਿਸ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਆਪ ਵਰਕਰ ਸ਼ਾਮਲ ਹੋਏ ਨੇ ਤੇ ਇਸ ਦੌਰਾਨ ਉਹਨਾਂ ਨੇ ਸ਼੍ਰੀਨਗਰ ਅੱਤਵਾਦ ਹਮਲੇ ਵਿੱਚ ਮਾਰੇ ਗਏ ਨਿਹੱਥੇ ਲੋਕਾਂ ਨੂੰ ਸ਼ਰਧਾਂਜਲੀ ਦਿੱਤੀ ਹੈ। ਤਾਂ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦੇ ਐਮਐਲਏ ਡਾਕਟਰ ਅਜੇ ਗੁਪਤਾ ਨੇ ਕਿਹਾ ਕਿ ਸ਼੍ਰੀਨਗਰ ਦੇ ਵਿੱਚ ਜਿਹੜੀ ਵੀ ਘਟਨਾ ਵਾਪਰੀ ਹੈ, ਉਸ ਦੀ ਸਖਤ ਸ਼ਬਦਾਂ ਦੇ ਵਿੱਚ ਨਿਖੇਧੀ ਕਰਦੇ ਹਾਂ। ਤੇ ਦੂਜੇ ਪਾਸੇ ਕੇਂਦਰ ਸਰਕਾਰ ਕਹਿੰਦੀ ਹੈ ਕਿ ਜੰਮੂ ਕਸ਼ਮੀਰ ਦੇ ਵਿੱਚ ਅੱਤਵਾਦ ਖਤਮ ਕਰ ਦਿੱਤਾ ਹੈ ਤੇ ਸੈਲਾਨੀ ਉੱਥੇ ਆ ਕੇ ਘੁੰਮ ਫਿਰ ਸਕਦੇ ਨੇ। ਤਾਂ ਸੈਲਾਨੀਆਂ ਦੇ ਉੱਤੇ ਇਸ ਤਰੀਕੇ ਦੇ ਨਾਲ ਹਮਲਾ ਹੋ ਰਿਹਾ ਤਾਂ ਏਜੰਸੀਆਂ ਦਾ ਸਭ ਤੋਂ ਵੱਡਾ ਫੇਲਿਅਰ ਹੈ, ਕਿਉਂਕਿ ਸਾਰੇ ਏਜੰਸੀਆਂ ਕੇਂਦਰ ਦੇ ਅਧੀਨ ਨੇ ਤੇ ਇਸ ਦੀ ਜਾਣਕਾਰੀ ਏਜੰਸੀਆਂ ਨੂੰ ਹੋਣੀ ਚਾਹੀਦੀ ਸੀ। ਤਾਂ ਕੇਂਦਰ ਸਰਕਾਰ ਦਾ ਵੀ ਸਭ ਤੋਂ ਵੱਡਾ ਫੇਲਿਅਰ ਹੈ ਤੇ ਇਸ ਹਾਦਸੇ ਦੇ ਮੱਦੇਨਜ਼ਰ ਸੰਬੰਧਿਤ ਅਫਸਰਾਂ ਅਤੇ ਮੰਤਰੀਆਂ ਨੂੰ ਤੁਰੰਤ ਅਸਤੀਫਾ ਦੇ ਦੇਣਾ ਚਾਹੀਦਾ ਹੈ।
ਜਾਣਦੇ ਹੋ, ਬਾਈ ਅਪ੍ਰੈਲ ਵਾਲਾ ਦਿਨ ਹਿੰਦੁਸਤਾਨ ਦੇ ਇਤਿਹਾਸ ਦੇ ਵਿੱਚ ਇੱਕ ਕਾਲਾ ਦਿਨ ਗਿਣਿਆ ਜਾਏਗਾ। ਉਸ ਦਿਨ ਪਾਕਿਸਤਾਨੀ ਅੱਤਵਾਦੀਆਂ ਨੇ ਪਹਿਲਗਾਮ ਦੇ ਬੈਸਰਨ ਘਾਟੀ ਦੇ ਅੰਦਰ ਜੋ ਉੱਥੇ ਕਤਲੇਆਮ ਕੀਤਾ, ਸ਼ਰੇਆਮ ਜਿਹੜਾ ਕਤਲੇਆਮ ਕੀਤਾ ਉਹਨਾਂ ਨੇ, ਉੱਥੇ ਜਿਹੜੇ ਸਾਡੇ ਹਿੰਦੁਸਤਾਨ ਦੇ ਭਰਾ ਜਿਹੜੇ ਉੱਥੇ ਸ਼ਹੀਦ ਹੋਏ, ਉਹਨਾਂ ਦੀ ਆਤਮਾ ਦੀ ਸ਼ਾਂਤੀ ਲਈ ਅਸੀਂ ਇੱਥੇ ਪ੍ਰਾਰਥਨਾ ਕਰਨ ਲਈ ਭਗਵਾਨ ਲਕਸ਼ਮੀ ਨਾਰਾਇਣ ਦੇ ਮੰਦਿਰ ਦੇ ਵਿੱਚ ਆ ਕੇ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਮਿਲੇ, ਭਗਵਾਨ ਲਕਸ਼ਮੀ ਨਾਰਾਇਣ ਜੀ ਉਹਨਾਂ ਨੂੰ ਆਪਣੇ ਚਰਨਾਂ 'ਚ ਸਥਾਨ ਦੇਣ, ਉਹਨਾਂ ਦੇ ਪਰਿਵਾਰ ਨੂੰ ਪਿੱਛੋਂ ਇਹ ਭਾਣਾ ਮੰਨਣ ਦਾ ਬਲ ਬਖਸ਼ਣ, ਉਹਦੇ ਲਈ ਅਸੀਂ ਸਾਰੇ ਅੱਜ ਅਸੀਂ ਇਕੱਠੇ ਹੋਏ ਹਾਂ। ਮੇਰੇ ਨਾਲ ਸਾਡੇ ਡਿਸਟ੍ਰਿਕਟ ਦੇ ਪ੍ਰਧਾਨ ਮਨੀਸ਼ ਅਗਰਵਾਲ ਜੀ ਵੀ ਆਏ ਨੇ, ਇਕਬਾਲ ਸਿੰਘ ਭੁੱਲਰ ਜੀ ਆਏ ਨੇ, ਅਸ਼ੋਕ ਤਲਵਾਰ ਜੀ ਸਾਡੇ ਐਕਸ ਚੇਅਰਮੈਨ ਇੰਪਰੂਵਮੈਂਟ ਟਰਸਟ ਉਹ ਵੀ ਆਏ ਨੇ ਔਰ ਬਹੁਤ ਵੱਡੀ ਗਿਣਤੀ ਦੇ ਵਿੱਚ ਤੁਸੀਂ ਦੇਖ ਰਹੇ ਹੋ ਕਿ ਲੋਕ ਜਿਹੜੇ ਆ ਇਕੱਠੇ ਹੋਏ ਆ। ਸੋ ਮੇਰਾ ਸਵਾਲ ਜਿਹੜਾ, ਮੇਰਾ ਨਹੀਂ ਬਲਕਿ ਪੂਰੇ ਦੇਸ਼ ਦਾ ਇਹ ਸਵਾਲ ਹੈ ਕਿ ਕਸ਼ਮੀਰ ਘਾਟੀ ਦੇ ਅੰਦਰ ਜਿੱਥੇ ਕਿ ਆਤੰਕਵਾਦ ਜਿਹੜਾ ਹਾਲੇ ਖਤਮ ਨਹੀਂ ਹੋਇਆ, ਉੱਥੇ ਜਿਹੜਾ ਦੋ ਹਜ਼ਾਰ ਪਰਯਟਕ ਜਿਹੜੇ ਇਕੱਠੇ ਹੋਏ ਸੀ, ਉਹਨਾਂ ਦਾ ਵੀਹ ਵੀਹ ਮਿੰਟ ਤਕਰੀਬਨ ਜਿਹੜਾ ਗੋਲੀਕਾਂਡ ਉੱਥੇ ਆਤੰਕਵਾਦੀ ਜਿਹੜੇ ਆ ਉਹ ਕਰਦੇ ਰਹੇ ਤੇ ਸਿਕਿਉਰਿਟੀ ਦਾ ਇੰਤਜ਼ਾਮ ਜ਼ੀਰੋ ਸੀਗਾ। ਸੋ ਸਾਰਾ ਦੇਸ਼ ਇਹ ਪੁੱਛਣਾ ਚਾਹੁੰਦਾ ਹੈ ਕਿ ਇਹਦੇ ਲਈ ਜ਼ਿੰਮੇਦਾਰ ਕੌਣ ਹੈ, ਇਹ ਕਿਸ ਦੀ ਜ਼ਿੰਮੇਦਾਰ ਬ- ਜ਼ਿੰਮੇਦਾਰੀ ਬਣਦੀ ਹੈ। ਜਿਸ ਦੀ ਵੀ ਜ਼ਿੰਮੇਦਾਰੀ ਬਣਦੀ ਹੈ, ਉਹਨੂੰ ਨੈਤਿਕਤਾ ਦੇ ਆਧਾਰ ਤੇ ਜਿਹੜਾ ਆਪਣਾ ਅਸਤੀਫਾ ਦੇਣਾ ਚਾਹੀਦਾ ਔਰ ਆਪਣੀ ਜਿਹੜੀ ਹੈ ਗਲਤੀ ਹੈ ਇਹ ਕਬੂਲ ਕਰਨੀ ਚਾਹੀਦੀ। ਸੈਕੰਡਲੀ, ਕੋਈ ਨਾ ਕੋਈ ਇੰਟੈਲੀਜੈਂਸ।
ਸ਼ਹੀਦਾਂ ਦੀ ਆਤਮਾ ਦੀ ਸ਼ਾਂਤੀ ਵਾਸਤੇ ਆ ਕੈਂਡਲ ਮਾਰਚ ਕੀਤਾ ਗਿਆ ਹੈਗਾ ਅਸੀਂ ਉਹਨਾਂ ਦੀ ਆਤਮਾ ਦੀ ਸ਼ਾਂਤੀ ਵਾਸਤੇ ਭਗਵਾਨ ਲక్ష్ਮੀ ਨਾਰਾਇਣ ਨੂੰ ਪ੍ਰਾਰਥਨਾ ਕਰਨ ਆਏ ਹਾਂ। ਉੱਥੇ ਕਈ ਸਵਾਲ ਵੀ ਉੱਠਦੇ ਹੈਗੇ ਆ। ਇਸ ਘਟਨਾ ਦੀ ਜਿੰਨੀ ਨਿੰਦਾ ਕੀਤੀ ਜਾਵੇ ਉਨੀ ਘੱਟ ਹੈ। ਅੱਜ ਜਘੰਨਯ ਅਪਰਾਧ ਹੈ। ਲੋਕਾਂ ਨੂੰ ਪੁੱਛ ਪੁੱਛ ਕੇ ਕਿ ਤੁਹਾਡਾ ਮਜ਼ਹਬ ਕੀ ਹੈ, ਤੁਹਾਡੀ ਜਾਤ ਕੀ ਹੈ, ਫਿਰ ਗਨ ਪੁਆਇੰਟ ਤੇ ਗੋਲੀ ਲਗਾ ਦਿੱਤੀ ਜਾਂਦੀ ਹੈਗੀ ਹੈ। ਜੇ ਸ਼੍ਰੀਨਗਰ 'ਚ ਸਭ ਤੋਂ ਪ੍ਰਾਈਮ ਲੋਕੇਸ਼ਨ ਹੈ ਟੂਰਿਸਟ ਵਾਸਤੇ ਤਾਂ ਪਹਿਲਗਾਮ ਹੈ। ਕੇਂਦਰ ਸਰਕਾਰ ਕੇ ਸੁੱਤੀ ਪਈ ਹੈ? ਕਿਆ ਉਹਨੂੰ ਪਤਾ ਨਹੀਂ ਹੈ ਕਿ ਜਿਹੜਾ ਵੀ ਟੂਰਿਸਟ ਆਏਗਾ ਉਹ ਪਹਿਲਗਾਮ ਜਾਏਗਾ? ਔਰ ਪਹਿਲਗਾਮ ਦੇ ਵਿੱਚ ਸਿਕਿਉਰਿਟੀ ਦੇ ਨਾਮ ਦੀ ਕੋਈ ਚੀਜ਼ ਨਹੀਂ। ਅੱਧਾ ਘੰਟਾ ਕਤਲੇਆਮ ਕਰਦੇ ਰਹਿੰਦੇ ਆ ਆਤੰਕਵਾਦੀ ਔਰ ਉੱਥੇ ਕੋਈ ਆਰਮੀ ਦੇ ਸਿਕਿਉਰਿਟੀ ਨਹੀਂ ਹੈਗੀ, ਕੋਈ ਸੀਐਫ ਬੀਐਸਐਫ ਨਹੀਂ ਹੈਗੀ, ਕੋਈ ਸੀਆਰਪੀ ਨਹੀਂ ਹੈਗੀ, ਕੋਈ ਲੋਕਲ ਪੁਲਿਸ ਨਹੀਂ ਹੈਗੀ ਹੈ। ਆ ਕੀ ਹੈ? ਮੈਂ ਕਹਿ ਰਿਹਾ ਕਿ ਕਿਤੇ ਵੀ ਛੋਟਾ ਜਿਹਾ ਵੀ ਅਸੀਂ ਇਵੈਂਟ ਕਰ ਰਹੇ ਹਾਂ ਇੱਥੇ, ਦੇਖੋ ਬਾਹਰ ਵੀਹ ਪੱਚੀ ਚਾਲੀ ਜਾਣੇ ਪੁਲਿਸ ਦੇ ਮੌਜੂਦ ਨੇ, ਉੱਥੇ ਦੋ ਹਜ਼ਾਰ ਟੂਰਿਸਟ ਹੈ। ਸੈਂਟਰ ਗਵਰਨਮੈਂਟ ਉਹਨੂੰ ਇਨਵਾਈਟ ਕਰਦੀ ਹੈ ਲੋਕਾਂ ਨੂੰ ਕਿ ਤੁਸੀਂ ਸ਼੍ਰੀਨਗਰ ਆਓ, ਕਾਨੂੰਨ ਵਿਵਸਥਾ ਬਿਲਕੁਲ ਠੀਕ ਹੈ, ਤੁਹਾਡੀ ਜਾਨ ਮਾਲ ਦੀ ਰੱਖਿਆ ਅਸੀਂ ਕਰਦੇ ਹਾਂ, ਤਾਂ ਉੱਥੇ ਹੋ ਕਿਵੇਂ ਜਾਂਦਾ ਹੈ? ਮੇਰਾ ਸਵਾਲ ਕੇਂਦਰ ਸਰਕਾਰ ਨੂੰ ਹੈ, ਨੈਤਿਕਤਾ ਦੇ ਆਧਾਰ ਤੇ ਅਮਿਤ ਸ਼ਾਹ ਜੀ ਨੂੰ, ਰਾਜਨਾਥ ਸਿੰਘ ਜੀ ਨੂੰ ਫੌਰਨ ਫੌਰਨ ਅਸਤੀਫਾ ਦੇਣਾ ਚਾਹੀਦਾ। ਇਹਨਾਂ ਦਾ ਫੇਲਿਅਰ ਹੈਗਾ, ਇਹਨਾਂ ਦਾ ਹੋਮ ਮਿਨਿਸਟਰੀ ਫੇਲਿਅਰ ਹੈਗੀ ਹੈ, ਇਹਨਾਂ ਦੀ ਟੋਟਲ ਇੰਟੈਲੀਜੈਂਸ ਫੇਲਿਅਰ ਹੈਗੀ ਹੈ। ਇਹਨਾਂ ਦੀ ਨੈਤਿਕਤਾ ਦੇ ਆਧਾਰ ਤੇ ਫੇਰ ਮੰਗ ਕਰਦੇ ਹੈਗੇ ਆ ਉਹਨਾਂ ਨੂੰ ਫੌਰਨ।